ਅੱਜ ਆਪਾਂ ਵੀਡੀਓ 'ਚ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਜੀ, ਸਿਰਫ ਬਾਰਾਂ ਲੱਖ ਰੁਪਏ ਡਿਮਾਂਡ ਮਾਲਕ ਨੇ ਲਾਈ ਹੈ, ਘਾਟਾ ਵਾਧਾ ਹੋਰ ਵੀ ਹੋ ਜਾਊਗਾ। ਤੇ ਅਜਿਹੀ ਕੋਠੀ ਤੁਹਾਨੂੰ ਬਾਰਾਂ ਲੱਖ ਦੀ ਰੇਂਜ ਦੇ ਵਿੱਚ ਪੂਰੇ ਪੰਜਾਬ 'ਚੋਂ ਨਹੀਂ ਮਿਲਣੀ, ਮੇਰੇ ਵੱਲੋਂ ਫੁੱਲ ਗਰੰਟੀ ਹੈ ਜੀ। ਤੇ ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਬਿਲਕੁਲ ਨਵੀਂ ਕੋਠੀ ਹੈ ਜੀ, ਡਬਲ ਸਟੋਰੀ ਹੈ, ਉੱਪਰ ਵੀ ਪੋਰਸ਼ਨ ਬਣਿਆ, ਨੀਚੇ ਵੀ ਬਣਿਆ, ਦੋਵੇਂ ਪੋਰਸ਼ਨ A to Z complete ਨੇ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ ਚੋਂ, ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਮਾਲਕ ਨੇ ਇੱਕ ਡਿਮਾਂਡ ਕੀਤੀ ਹੈ ਜੀ ਬਾਰਾਂ ਲੱਖ ਰੁਪਈਆ। ਮਾਲਕ ਕਹਿੰਦੇ ਵੀ ਮੌਕੇ ਤੇ ਰੇਟ ਕਰ ਲਾਂਗੇ ਬਹਿ ਕੇ। ਤੇ ਪਹਿਲਾਂ ਤੁਸੀਂ ਵੀਡੀਓ ਚੈੱਕ ਕਰੋ ਜੀ ਥੋੜੀ ਜੀ, ਪੂਰੀ ਆਪਾਂ ਗੱਲ ਕਰਦੇ ਹਾਂ। ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਜੀ। ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈਡਰੂਮਸ ਦੇਖਣ ਨੂੰ ਮਿਲ ਜਾਣਗੇ। ਟੋਟਲ ਕੋਠੀ ਹੈ ਜਿਹੜੀ ਇਹ ਮਾਲਕ ਨੇ ਕੰਪਲੀਟ ਤਿਆਰ ਕਰਵਾਈ ਹੋਈ ਹੈ, ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ ਖਰੀਦਣ ਤੋਂ ਬਾਅਦ ਜੀ। ਸਾਰਾ ਕੰਮ ਰੰਗ ਰੋਗਨ ਦਾ, ਟਾਈਲਾਂ ਦਾ, ਕਿਚਨ ਦਾ, ਸ਼ੀਸ਼ਿਆਂ ਦਾ, ਜੋੜੀਆਂ ਦਾ ਸਾਰਾ ਕੰਮ ਮਾਲਕ ਨੇ A to Z ਕਰਵਾ ਰੱਖਿਆ। ਉੱਪਰ ਜਾਣ ਵਾਸਤੇ ਪੌੜੀਆਂ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੀਆਂ ਤੇ ਪੌੜੀਆਂ ਵੀ ਬਹੁਤ ਸੋਹਣੀਆਂ ਮਾਲਕ ਨੇ ਬਣਵਾਈਆਂ ਹੋਈਆਂ ਸੀ। ਬਾਕੀ ਰੰਗ ਰੋਗਨ ਤੋਂ ਲੈ ਕੇ ਉੱਪਰ ਥੱਲੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਖੁੱਲਾ ਡੁੱਲਾ ਬੈੱਡਰੂਮ ਜਿਹੜਾ ਬਣਿਆ ਹੋਇਆ ਸੀਗਾ ਤੁਸੀਂ ਦੇਖ ਲਿਆ ਸੀਗਾ, ਕਿਚਨ ਦੀ ਵੀਡੀਓ ਦੇਖ ਲਓ ਜੀ। ਬਾਕੀ ਆਪਾਂ ਬਾਹਰ ਵੀ ਚੱਲਾਂਗੇ, ਫਰੰਟ ਵੀ ਤੁਹਾਨੂੰ ਦਿਖਾਉਣਾ ਜੀ, ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਦਾ ਪੋਰਸ਼ਨ ਵੀ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਵੀਡੀਓ ਇਹਨਾਂ ਨੇ ਬਹੁਤ ਸ਼ੌਂਕ ਨਾਲ ਤੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਮਾਲਕ ਨੇ ਭੇਜੀ ਆ। ਤੁਹਾਨੂੰ ਕਹਿਣਾ ਹੁੰਦਾ ਜੀ ਹਰ ਰੋਜ਼, ਜੇ ਤੁਸੀਂ ਵੀ ਘਰ, ਕੋਠੀ, ਮਕਾਨ ਆਪਦਾ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਜਿਹੜੀ ਵੀਡੀਓ ਬਣਾ ਕੇ ਭੇਜਣੀ ਆਪਣੇ ਵੱਟਸਅੱਪ ਨੰਬਰ ਤੇ, ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜਣੀ ਹੈ, ਇਸ ਤਰ੍ਹਾਂ ਦੀ ਬਣਾ ਕੇ ਭੇਜਣੀ ਹੈ। ਬਾਕੀ ਨੰਬਰ ਆਪਣਾ ਵੱਟਸਅੱਪ ਉੱਤੇ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਜਦੋਂ ਆਪਾਂ ਮੇਨ ਗੇਟ 'ਚੋਂ ਐਂਟਰ ਹੁੰਦੇ ਹਾਂ ਜੀ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਪੌੜੀਆਂ ਵਾਲੇ ਪਾਸੇ ਬਾਥਰੂਮ ਦੇਖਣ ਨੂੰ ਮਿਲੂਗਾ, ਇੱਕ ਪਾਸੇ ਫਲੱਸ਼ ਤੇ ਲਾਈਟਿੰਗ ਦਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ ਜੀ। ਗੀਜ਼ਰ ਵਗੈਰਾ ਲੱਗਿਆ ਹੋਇਆ, ਚੈੱਕ ਕਰੋ ਤੁਸੀਂ, ਹਰ ਚੀਜ਼ ਆਪਾਂ ਨੂੰ ਵਧੀਆ, ਸਪਲਾਈ ਵਗੈਰਾ ਹਰ ਚੀਜ਼ ਆਪਾਂ ਨੂੰ ਪ੍ਰੋਪਰ ਮਿਲੂਗੀ। ਕੋਈ ਐਦਾਂ ਨਹੀਂ ਹੈਗੀ ਵੀ ਕੋਈ ਕੰਮ ਕਰਵਾਉਣ ਵਾਲਾ ਹਲੇ ਤੱਕ ਪਿਆ ਗਾ, ਸਾਰਾ ਕੰਮ ਕੰਪਲੀਟ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਜੋੜੀਆਂ ਸਾਰੀਆਂ ਲੱਗੀਆਂ ਹੋਈਆਂ। ਬਾਕੀ ਦੇਖੋ ਜੀ, ਮੇਨ ਗੇਟ ਤੇ ਉੱਤੇ ਇੱਕ ਜਾਲ ਪਾਇਆ ਹੋਇਆ, ਜਿਹੜੀ ਗਰਿੱਲ ਹੁੰਦੀ ਆ ਜੀ, ਬਹੁਤ ਸੋਹਣੀ ਮਾਲਕ ਨੇ ਲਵਾਈ ਹੋਈ ਹੈ, ਸੋਹਣਾ ਕੰਮ ਮਾਲਕ ਨੇ ਕਰਵਾ ਰੱਖਿਆ। ਰੇਟ ਮੰਗਿਆ ਮਾਲਕ ਨੇ ਜਮਾ ਹੀ ਘੱਟ, ਬਾਰਾਂ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ।
ਬਾਹਰੋਂ ਲੈ ਕੇ ਅੰਦਰ ਉੱਪਰ ਥੱਲੇ ਦਾ ਸਾਰਾ ਕੰਮ ਮਾਲਕ ਨੇ ਟੋਟਲ ਕਰਵਾਇਆ ਹੋਇਆ ਜੀ। ਖਰੀਦਣ ਤੋਂ ਬਾਅਦ ਕੋਈ ਵੀ ਜੇ ਖਰੀਦਦਾ, ਚਾਹੇ ਕੋਈ ਮੇਰੀ ਭੈਣ ਖਰੀਦਦੀ ਹੈ, ਚਾਹੇ ਕੋਈ ਮੇਰੀ ਮਾਤਾ ਖਰੀਦਦੀ ਹੈ, ਚਾਹੇ ਮੇਰਾ ਵੱਡਾ ਬਜ਼ੁਰਗ, ਚਾਹੇ ਮੇਰਾ ਭਰਾ, ਕੋਈ ਵੀ ਇਸ ਘਰ ਨੂੰ ਖਰੀਦਦਾ, ਇਸ ਕੋਠੀ ਨੂੰ ਖਰੀਦਦਾ, ਖਰੀਦਣ ਤੋਂ ਬਾਅਦ ਇੱਕ ਰੁਪਈਆ ਇਸ ਤੇ ਲਾਉਣ ਦੀ ਲੋੜ ਹੈ ਨਹੀਂ। ਬਸ ਰਹਿਣਾ ਸ਼ੁਰੂ ਕਰਨਾ ਤੇ ਬਸ ਸ਼ੁਰੂ ਕਰ ਲੈਣਾ ਜੀ, ਕੰਮ ਕਰਵਾਉਣ ਦੀ ਲੋੜ ਹੈ ਨਹੀਂ ਗੀ। ਅਜਿਹਾ ਇਹ ਘਰ ਹੈ ਜੀ। ਬਾਕੀ ਉੱਤੇ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਉੱਪਰ ਦਾ ਪੋਰਸ਼ਨ ਵੀ ਮੈਂ ਦਿਖਾਉਣਾ। ਉੱਪਰ ਦਾ ਸਾਰਾ ਕੁਝ ਤੁਸੀਂ ਦੇਖੋਗੇ, ਵਧੀਆ ਬੈੱਡਰੂਮ, ਉੱਪਰੋਂ ਜਿਹੜੀ ਛੱਤ ਹੈ ਸਾਰੀ ਪੀਓਪੀ ਮਾਲਕ ਨੇ ਕਰਵਾਈ ਹੋਈ ਹੈ। ਰੰਗ ਤੁਸੀਂ ਦੇਖੋ ਜੀ, ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ ਜੀ। ਸਾਰਾ ਕੰਮ ਮੇਨਟੇਨ ਕਰਵਾਇਆ ਹੋਇਆ ਇਹਨਾਂ ਨੇ, ਕੋਈ ਐਦਾਂ ਨਹੀਂ ਹੈਗਾ ਵੀ ਕਿਸੇ ਪਾਸੋਂ ਆਪਾਂ ਨੂੰ ਰੰਗ ਲੇਹਾ ਹੋਇਆ ਜਾਂ ਕੋਈ ਖਰਾਬ ਮਿਲੂਗਾ ਜੀ। ਵਧੀਆ ਉੱਪਰ ਵੀ ਆਪਾਂ ਨੂੰ ਪੋਰਚ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਉੱਪਰੋਂ ਉੱਪਰ ਜਾਣ ਵਾਸਤੇ ਵੀ ਇੱਕ ਪਾਸੇ ਪੌੜੀਆਂ ਬਣੀਆਂ ਹੋਈਆਂ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਐਂ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਲਾਈਕ ਕਰ ਦਿਓ ਜੀ। ਬਾਕੀ ਉੱਪਰ ਜਿਹੜਾ ਬੈੱਡਰੂਮ ਬਣਿਆ ਹੋਇਆ ਤੁਸੀਂ ਚੈੱਕ ਕਰੋ ਜੀ, ਕਿੰਨਾ ਸੋਹਣਾ ਮਾਲਕ ਨੇ ਕੰਪਲੀਟ ਹੈ ਜਿਹੜਾ ਸੋਹਣਾ ਤਿਆਰ ਕਰਵਾਇਆ ਹੋਇਆ। ਚਾਹੇ ਛੱਤ ਲਾ ਲਓ, ਚਾਹੇ ਕੰਧਾਂ ਤੇ ਵਾਲਪੇਪਰ ਦਾ ਕੰਮ ਲਾ ਲਓ, ਸਾਰਾ ਕੁਝ ਬਹੁਤ ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇੱਕ ਰੁਪਈਆ ਲਾਉਣ ਦੀ ਲੋੜ ਹੈ ਨਹੀਂ, ਨਾ ਕੋਠੀ ਤੇ ਨਾ ਕੋਈ ਕਿਸੇ ਕੰਮ ਤੇ ਜੀ। ਥੱਲੇ ਫਰਸ਼ ਵਧੀਆ ਲੱਗਿਆ ਹੋਇਆ, ਬਾਕੀ ਕੰਮ ਪੂਰੇ ਦਾ ਪੂਰਾ ਵਧੀਆ ਸ਼ੌਂਕ ਨਾਲ ਮਾਲਕ ਨੇ ਸਾਰੇ ਦਾ ਸਾਰਾ ਕਰਵਾ ਰੱਖਿਆ ਜੀ। ਤੇ ਜਿਹੜਾ ਇਹ ਬੈੱਡਰੂਮ ਹੈ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜੂਗਾ, ਤੁਹਾਨੂੰ ਉਹ ਵੀ ਮੈਂ ਦਿਖਾ ਦਿੰਦਾ ਜੀ। ਤੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ, ਆਪਣੇ ਕੋਲੇ ਪਹੁੰਚਿਆ ਜੀ ਮੋਗੇ ਏਰੀਏ ਚੋਂ। ਇਹਨਾਂ ਨੂੰ ਜ਼ਿਲ੍ਹਾ ਮੋਗਾ ਲੱਗਦਾ ਜੀ। ਮੋਗਾ ਇਹਨਾਂ ਤੋਂ ਸੋਲਾਂ ਕਿਲੋਮੀਟਰ ਰਹਿ ਜਾਂਦਾ। ਜਿਹੜਾ ਇਹਨਾਂ ਦਾ ਪਿੰਡ ਹੈ ਜੀ, ਜਿੱਥੇ ਖਾਸ ਇਹ ਘਰ ਆਪਾਂ ਨੂੰ ਮਿਲੂਗਾ, ਪਿੰਡ ਅਜੀਤ ਵਾਲਾ ਜੀ। ਪਿੰਡ ਦਾ ਨਾਮ ਹੈ ਅਜੀਤ ਵਾਲਾ, ਮੋਗੇ ਤੋਂ ਸੋਲਾਂ ਕਿਲੋਮੀਟਰ ਰਹਿ ਜਾਂਦਾ। ਬਾਰਾਂ ਲੱਖ ਰੁਪਈਆ ਡਿਮਾਂਡ ਹੈ ਜੀ। ਡਬਲ ਸਟੋਰੀ ਘਰ ਆਪਾਂ ਨੂੰ ਇਹ ਦੇਖਣ ਨੂੰ ਮਿਲੂਗਾ ਤੇ ਢਾਈ ਮਰਲੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਟੋਟਲ ਜਗ੍ਹਾ ਜਿਹੜੀ ਮਿਲੂਗੀ ਆਪਾਂ ਨੂੰ ਢਾਈ ਮਰਲੇ ਮਿਲੂਗੀ। ਬਾਕੀ ਆਸੇ-ਪਾਸੇ ਦਾ ਮਾਹੌਲ ਵਧੀਆ ਜੀ, ਲੋਕੇਸ਼ਨ ਪੂਰੀ ਵਧੀਆ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਾਂ ਆਪਾਂ ਨੂੰ ਮਿਲੂਗਾ ਜੀ। ਵਧੀਆ ਲੋਕੇਸ਼ਨ ਹੈ ਤੇ ਆਸੇ-ਪਾਸੇ ਘਰ ਕੋਠੀਆਂ ਤੇ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਪੂਰਾ ਰਿਹਾਇਸ਼ੀ ਏਰੀਏ ਦੇ ਵਿੱਚ ਘਰ ਬਣਿਆ ਹੋਇਆ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਅਜੀਤਵਾਲ ਇਹਨਾਂ ਦਾ ਪਿੰਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਤਾਂ ਮਾਲਕ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਨੰਬਰ ਕਰੋ ਜੀ ਨੋਟ ਸਤੱਤਰ ਇੱਕ ਸੌ ਦੋ ਤਿਹੱਤਰ ਨੌ ਸੌ ਪਚਾਨਵੇਂ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਸਤੱਤਰ ਇੱਕ ਸੌ ਦੋ ਤਿਹੱਤਰ ਨੌ ਸੌ ਪਚਾਨਵੇਂ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਨਾਲ ਕਰੋ ਜੀ ਗੱਲ ਤੇ ਜਾ ਕੇ ਦੇਖੋ, ਗੱਲ ਕਰੋ ਤੇ ਮੌਕੇ ਤੇ ਰੇਟ ਹੋ ਜਾਊਗਾ ਬਹਿ ਕੇ। ਬਾਰਾਂ ਲੱਖ ਰੁਪਈਆ ਇੱਕ ਵਾਰੀ ਸਿਰਫ ਡਿਮਾਂਡ ਹੈ ਜੀ। ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਇਹ ਘਰ ਪਸੰਦ ਆਵੇ ਤਾਂ ਇੱਕ ਵਾਰੀ ਫੋਨ ਪਹਿਲਾਂ ਜ਼ਰੂਰ ਕਰ ਲਿਓ ਤੇ ਫੋਨ ਕਰਕੇ ਟਾਈਮ ਦੇ ਦਿਓ ਵੀ ਇਸ ਦਿਨ ਇੰਨੇ ਕੁ ਵਜੇ ਆਵਾਂਗੇ ਘਰ ਦੇਖਣ ਵਾਸਤੇ। ਤੇ ਕਿਸੇ ਨੂੰ ਵੀ ਪਸੰਦ ਆਉਂਦਾ ਮਾਲਕ ਨਾਲ ਕਰਕੇ ਗੱਲ, ਜਾ ਕੇ ਤੁਸੀਂ ਘਰ ਨੂੰ ਦੇਖ ਸਕਦੇ ਹੋ ਤੇ ਆਪਦੀ ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ ਜੀ। ਜਦੋਂ ਘਰ ਪਸੰਦ ਆ ਗਿਆ ਉਹ ਤੋਂ ਬਾਅਦ ਰੇਟ ਬਹਿ ਕੇ ਕਰਕੇ ਮੁਕਾ ਕੇ ਰੇਟ ਉਹ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ ਜੀ। ਜੇ ਕਿਸੇ ਨੂੰ ਪਸੰਦ ਆਇਆ ਜੀ ਤਾਂ ਸਿੱਧੀ ਮਾਲਕ ਨਾਲ ਗੱਲ ਕਰੋ, ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀਗਾ। ਬਾਕੀ ਡਿਮਾਂਡ ਬਾਰ-ਬਾਰ ਤੁਹਾਨੂੰ ਮੈਂ ਦੱਸ ਰਿਹਾ ਜੀ, ਬਾਰਾਂ ਲੱਖ ਰੁਪਈਆ ਸਿਰਫ ਡਿਮਾਂਡ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਆ, ਘਾਟਾ ਵਾਧਾ ਕੀਤਾ ਜਾਵੇਗਾ ਜੀ। ਇੰਨਾ ਘੱਟ ਰੇਟ ਮਾਲਕ ਨੇ ਮੰਗਿਆ, ਬਹੁਤ ਸੋਹਣਾ ਘਰ ਹੈ ਜੀ। ਬਾਕੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ, ਜੇ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਰੇਟ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ, ਆਪਣੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਆਪਦੀ ਰਾਏ ਦਿੰਦੇ ਰਿਹਾ ਕਰੋ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚਦੇ ਹਾਂ ਜੀ ਹਰ ਵੀਡੀਓ ਆਪਾਂ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ ਕਿਹੜੇ ਏਰੀਏ ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਜੀ। ਬਾਕੀ ਜੇ ਤੁਹਾਡੇ ਕੋਲ ਵੀ ਘਰ ਕੋਠੀ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ ਹੈਗਾ ਤੁਹਾਡੇ ਕੋਲੇ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਹੀਂ ਹੁੰਦੀ ਸੀ। ਬਸ ਆਪਣੇ ਨੰਬਰ ਤੇ ਭੇਜੋ, ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਐਡ ਆਪਾਂ ਲਾ ਦਾਂਗੇ ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਜੀ। ਉੱਤੇ ਆਪਣਾ ਨੰਬਰ ਵਾਰ-ਵਾਰ ਚੱਲਦੇ ਰਹਿੰਦਾ, ਠੀਕ ਹੈ ਜੀ। ਬਾਕੀ ਚੈਨਲ ਨੂੰ Subscribe ਕਰਨਾ ਨਾ ਭੁੱਲਿਓ, ਜ਼ਰੂਰ ਕਰ ਦਿਓ, ਥੱਲੇ ਚਿੱਟੇ ਰੰਗ ਦਾ ਬਟਨ ਹੈ, ਜ਼ਰੂਰ ਦੱਬ ਦਿਓ। ਤੇ ਮਿਲਦੇ ਹਾਂ ਛੇਤੀ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਬਾਕੀ ਤੁਸੀਂ ਪੂਰੀ ਵੀਡੀਓ ਦੇਖੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।